ਵਾਹਿਗੁਰੂ ਸਾਹਿਬ ਜੀ। ਤੀਨੇ ਤਾਪ ਨਿਵਾਰਨ ਹਾਰਾ, ਦੁਖ ਹੰਤਾ ਸੁਖ ਰਾਸ। ਤਾ ਕੋ ਬਿਘਨ ਨ ਕੋ ਲਾਗੈ, ਜਾ ਕੀ ਪ੍ਰਭ ਆਗੇ ਅਰਦਾਸ। ਵਾਹਿਗੁਰੂ ਸਾਹਿਬ ਜੀ। ਮਹੱਲਾ ਪਹਿਲਾ। ਭੰਡ ਜੰਮੀਐ, ਭੰਡ ਨਿੰਮੀਐ, ਭੰਡ ਮੰਗਣ ਵਿਆਹੁ। ਭੰਡੋ ਹੋਵੈ ਦੋਸਤੀ, ਭੰਡੋ ਚੱਲੈ ਰਾਹੁ। ਭੰਡੋ ਹੋਵੇ ਦੋਸਤੀ, ਭੰਡੋ ਚੱਲੇ ਰਾਹੁ। ਭੰਡ ਮੁਆ ਭੰਡ ਭਾਲੀਐ, ਭੰਡ ਹੋਵੇ ਬੰਦਾਨ। ਸੋ ਕਿਉ ਮੰਦਾ ਆਖੀਐ, ਜਿਤ ਜੰਮੈ ਰਾਜਾਨ। ਭੰਡੋ ਹੀ ਭੰਡੀ ਉਪਜੈ, ਭੰਡੇ ਬਾਝ ਨ ਕੋਇ। ਨਾਨਕ ਭੰਡੇ ਬਾਹਰਾ, ਏਕੋ ਸੱਚਾ ਸੋਇ। ਜਿਤ ਮੁਖ ਸਦਾ ਸਲਾਹੀਐ, ਭਾਗਾਂ ਰਤੀ ਚਾਰ। ਨਾਨਕ ਤੇ ਮੁਖ ਉਜਲੈ, ਤਿਤ ਸੱਚੈ ਦਰਬਾਰ। ਜਿਤ ਮੁਖ ਸਦਾ ਸਲਾਹੀਐ, ਭਾਗਾਂ ਰਤੀ ਚਾਰ। ਨਾਨਕ ਤੇ ਮੁਖ ਉਜਲੇ, ਤਿਤ ਸੱਚੈ ਦਰਬਾਰ। ਜ਼ਾਹਰਾ ਜ਼ਹੂਰ ਹਾਜ਼ਰਾ ਹਜ਼ੂਰ, ਸਰਬ ਕਲਾ ਭਰਪੂਰ ਸਮਰੱਥ ਗੁਰੂ, ਲੋਕ ਪਰਲੋਕ ਦੇ ਰੱਖਿਅਕ, ਭਗਤ ਵਛਲ, ਗਿਆਨ ਦੇ ਸਾਗਰ, ਗੁਰੂਆਂ ਦੇ ਗੁਰੂ, ਸ਼ਬਦ ਗੁਰੂ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ। ਮਹਾਰਾਜ ਜੀ ਦੀ ਪਾਵਨ ਪਵਿੱਤਰ ਗੋਦ ਹਜ਼ੂਰੀ ਦੇ ਵਿੱਚ ਗੁਰੂ ਸ਼ਬਦ ਦੇ ਨਾਲ ਜੁੜ ਬੈਠੀ, ਜੁੜ ਰਹੀ ਸਾਧ ਸੰਗਤ ਜੀ, ਧੰਨਤਾ ਦੇ ਯੋਗ ਵਡਭਾਗੇ ਹੋ। ਦਇਆ ਕੀਤੀ ਹੈ ਮਹਾਰਾਜ ਜੀ ਨੇ, ਜੀਵਨ ਸਵਾਸ ਤੰਦਰੁਸਤੀਆਂ ਉਦਮ ਬਖਸ਼ਿਆ। ਆਓ ਮਹਾਰਾਜ ਜੀ ਦਾ ਬਖਸ਼ਿਆ ਜੀਵਨ ਤੇ ਜੀਵਨ ਦੇ ਸਵਾਸ ਤੇ ਸਮਾਂ ਲੇਖੇ ਵਿੱਚ ਲਾਈਏ। ਬਹੁਤ ਜਨਮ ਵਿਛਰੇ ਥੇ ਮਾਧੋ, ਇਹ ਜਨਮ ਤੁਮਾਰੇ ਲੇਖੇ। ਕਹਿ ਰਵਿਦਾਸ ਆਸ ਲਗ ਜੀਵੋ, ਚਿਰ ਭਇਓ ਦਰਸ਼ਨ ਦੇਖੇ। ਲੇਖੇ ਵਿੱਚ ਤਾਂ ਹੀ ਲੱਗੇਗਾ ਜੇ ਸਾਨੂੰ ਸੋਝੀ ਹੋਏਗੀ, ਗਿਆਨ ਹੋਏਗਾ। ਕਿਉਂਕਿ ਗਿਆਨ ਅੰਜਨ ਗੁਰ ਦੀਆ, ਅਗਿਆਨ ਅੰਧੇਰ ਬਿਨਾਸ਼। ਹਰ ਕਿਰਪਾ ਤੇ ਸੰਤ ਭੇਟਿਆ, ਨਾਨਕ ਮਨ ਪ੍ਰਗਾਸ। ਗਿਆਨ ਅਗਿਆਨੀ ਨੂੰ ਬਾਣੀ ਦੇ ਵਿੱਚ ਅੰਨ੍ਹਾ ਕਿਹਾ, ਹਮ ਅੰਧਲੇ ਅੰਧ ਬਿਖੇ ਬਿਖ ਰਾਤੇ, ਕਿਉ ਚਾਲੈ ਗੁਰ ਚਾਲੀ। ਅੰਨ੍ਹਾ ਮਤਲਬ ਗਿਆਨ ਵਿਹੂਣਾ ਜਿਹੜਾ ਹੈ, ਉਹਨੂੰ ਅੰਨ੍ਹਾ ਕਿਹਾ। ਜਿਹੜਾ ਅੰਨ੍ਹਾ ਉਹ ਵਾਰ-ਵਾਰ ਠੇਡੇ ਖਾਂਦਾ, ਠੋਕਰਾਂ ਖਾਂਦਾ ਤੇ ਡਿੱਗ ਪੈਂਦਾ, ਉਹਨੂੰ ਮੰਜ਼ਿਲ ਤੇ ਕੀ ਪਹੁੰਚਣਾ, ਉਹ ਤੇ ਆਪਣੇ ਠੇਡਿਆਂ ਨੂੰ ਨਹੀਂ ਸੰਭਾਲ ਸਕਦਾ। ਇਸ ਕਰਕੇ ਗਿਆਨ ਜਿਹੜਾ ਇਹ ਇਹਨੂੰ ਅੰਜਨ ਕਿਹਾ, ਗਿਆਨ ਨੂੰ ਪ੍ਰਕਾਸ਼ ਕਿਹਾ, ਗਿਆਨ ਨੂੰ ਰਾਹ ਕਿਹਾ, ਗਿਆਨ ਨੂੰ ਮਾਰਗ, ਰਸਤਾ ਤੇ ਮੰਜ਼ਿਲ ਕਿਹਾ। ਸੋ ਗਿਆਨ ਜ਼ਰੂਰੀ ਹੈ। ਸੋ ਗੁਰੂ ਸਾਹਿਬ ਮਿਹਰ ਕਰਨ। ਆਓ, ਸੀਮਤ ਹੈ ਸਮਾਂ ਤੇ ਅੱਜ ਦਾ ਸ਼ਬਦ ਗੁਰੂ ਨਾਨਕ ਪਾਤਸ਼ਾਹ ਦਾ ਛੱਕਾ 19, ਇਹਦੇ ਵਿੱਚ ਸ਼ਲੋਕ ਹੈ, ਭੰਡ ਜੰਮੀਐ ਭੰਡ ਨਿੰਮੀਐ ਭੰਡ ਮੰਗਣ ਵਿਆਹੋ। ਭੰਡ ਮਤਲਬ ਇਸਤਰੀ। ਸੋ ਜੁਗਾਂ ਤੋਂ, ਕਈ ਸਦੀਆਂ ਤੋਂ ਇਸਤਰੀ ਜਿਹੜੀ ਹੈ, ਇਸਤਰੀ ਨੂੰ ਕੇਵਲ ਤੇ ਕੇਵਲ ਇੱਕ ਸ਼ੁਰੂ ਤੋਂ ਵਸਤੂ ਸਮਝਿਆ ਜਾਂਦਾ ਸੀ। ਔਰਤ ਨੂੰ ਕੇਵਲ ਇੱਕ ਵਸਤੂ ਸਮਝਿਆ ਜਾਂਦਾ ਸੀ, ਤਾੜਨ ਦੀ ਅਧਿਕਾਰੀ ਕਿਹਾ ਜਾਂਦਾ ਸੀ। ਔਰ ਕਈ ਲਫ਼ਜ਼ ਐਸੇ ਨੇ ਜਿਹੜੇ ਇੱਥੇ ਅਸੀਂ ਬੋਲ ਨਹੀਂ ਸਕਦੇ, ਇਸ ਤਰ੍ਹਾਂ ਵੀ ਕਿਹਾ ਜਾਂਦਾ ਸੀ, ਸਿਆਣੇ ਸਾਰੇ ਜਾਣਦੇ ਸਦੀਆਂ ਤੋਂ। ਔਰ ਔਰਤਾਂ ਨੂੰ ਵੇਚਿਆ ਜਾਂਦਾ ਸੀ, ਮੰਡੀ ਲੱਗਦੀ ਸੀ ਔਰ ਟਕੇ ਟਕੇ ਨੂੰ ਗਜਨੀ ਦੇ ਬਾਜ਼ਾਰਾਂ ਦੇ ਵਿੱਚ ਔਰਤਾਂ ਵੇਚੀਆਂ ਜਾਂਦੀਆਂ ਸੀ, ਦਾਅ ਤੇ ਲਾ ਦਿੱਤੀਆਂ ਜਾਂਦੀਆਂ ਸੀ। ਜਿਵੇਂ ਆਪਾਂ ਕਿ ਬੜੀ ਵਾਰ ਸਾਖੀ ਸੁਣੀ ਹੈ ਵੀ ਦ੍ਰੋਪਦੀ ਕਿੱਡੀ ਵੱਡੀ ਰਾਣੀ ਸੀ, ਠੀਕ ਹੈ ਜੀ। ਉਸ ਸਮੇਂ ਇਹ ਚੀਜ਼ਾਂ ਪ੍ਰਚਲਿਤ ਸਨ। ਔਰਤ ਨੂੰ ਇੱਕ ਵਸਤੂ ਸਮਝਿਆ ਜਾਂਦਾ ਸੀ, ਮਤਲਬ ਸਤਿਕਾਰ ਨਹੀਂ ਸੀ, ਤਿਰਸਕਾਰ ਸੀ ਔਰ ਬੜੀ ਉਸ ਦੀ ਹਾਲਤ ਮਾੜੀ ਸੀ। ਬਾਕੀ ਜੇ ਕਿਤੇ ਐਜੂਕੇਸ਼ਨ ਪ੍ਰਾਪਤ ਕਰਨ ਦੀ ਗੱਲ ਜਾਂ ਹੋਰ ਕਿਤੇ ਮੋਹਤਬਰ ਤੌਰ ਤੇ, ਮੁਖੀ ਦੇ ਤੌਰ ਤੇ ਅੱਗੇ, ਉਹ ਤੇ ਸੁਪਨੇ ਵਿੱਚ ਵੀ ਕੋਈ ਸੋਚੇ ਨਾ ਵੀ ਔਰਤ ਨੂੰ ਐਸਾ ਅਧਿਕਾਰ ਦਿੱਤਾ ਜਾਂਦਾ। ਸੋ ਉਸ ਨੂੰ ਇੱਕ ਘਰ ਦੇ ਵਿੱਚ, ਇੱਕ ਪਰਦੇ ਦੇ ਵਿੱਚ, ਇੱਕ ਸਤੀ ਦੇ ਰੂਪ ਦੇ ਵਿੱਚ, ਇੱਕ ਵਿਧਵਾ ਦੇ ਰੂਪ ਦੇ ਵਿੱਚ ਸਾਰੀ ਜ਼ਿੰਦਗੀ ਜੀਵਨ ਤੇ ਗੁਜ਼ਾਰਨ ਦੇ ਲਈ ਮਜਬੂਰ ਕੀਤਾ ਜਾਂਦਾ ਸੀ। ਪਰ ਗੁਰੂ ਨਾਨਕ ਪਾਤਸ਼ਾਹ ਜੀ ਜਦੋਂ ਆਏ ਔਰ ਗੁਰੂ ਅਮਰਦਾਸ ਮਹਾਰਾਜ ਨੇ ਬੜੀਆਂ ਕਿਰਪਾ ਕੀਤੀਆਂ ਔਰ ਔਰਤ ਨੂੰ ਬਰਾਬਰ ਹੱਕ ਤੇ ਜਿਉਣ ਦਾ ਹੱਕ ਮਹਾਰਾਜ ਜੀ ਨੇ ਦੇ ਦਿੱਤਾ। ਠੀਕ ਹੈ ਜੀ। ਜਦੋਂ ਸਾਡੇ ਗੁਰੂਆਂ ਨੇ ਸਾਨੂੰ ਬਾਣੀ ਰਾਹੀਂ ਕਹਿ ਦਿੱਤਾ ਵੀ ਸਾਰਾ ਕੁਝ, ਤੇ ਫਿਰ ਅਸੀਂ ਉਸ ਚੀਜ਼ ਤੋਂ ਮੁਨਕਰ ਨਹੀਂ ਹੋ ਸਕਦੇ, ਅਸੀਂ ਉਹਨੂੰ ਮੰਨਾਂਗੇ। ਜਦੋਂ ਵੀ ਅਸੀਂ ਕੋਈ ਵੀ ਪ੍ਰਚਾਰਕ ਸ਼ਬਦ ਪੜ੍ਹਦਾ, ਸੋ ਕਿਉ ਮੰਦਾ ਆਖੀਐ ਜਿਤ ਜੰਮੈ ਰਾਜਾਨ, ਪੜ੍ਹ ਤੇ ਦਿੰਦਾ ਪਰ ਧੀ ਨੂੰ ਜੰਮਣ ਕੋਈ ਬਿਰਲਾ ਹੀ ਬਿਰਲਾ ਦਿੰਦਾ। ਧਿਆਨ ਦੇਣਾ। ਕਹਿ ਤੇ ਦਿੰਦਾ, ਮੈਂ ਵੀ ਕਹਿ ਦਿੰਦਾ, ਇੱਕ ਧੀ ਹੋ ਜਾਏ, ਚਲੋ ਠੀਕ ਹੈ, ਦੋ ਚਲੋ ਠੀਕ ਹੈ, ਆਵਾਜ਼ 'ਚ ਫਰਕ ਪੈਂਦਾ। ਤਿੰਨ ਹੋ ਜਾਣ ਤੇ ਫਿਰ ਬੜਾ ਹੀ ਬੜਾ ਹੀ ਔਖਾ ਹੋ ਜਾਂਦਾ ਹੈ। ਰੱਬ ਦੀਆਂ ਦਾਤਾਂ ਖਿਮਾ ਕਰਨਾ ਹੈ, ਰੱਬ ਦੀਆਂ ਦਾਤਾਂ। ਪੜ੍ਹਦਾ ਮੈਂ ਵੀ ਆ, ਸੋ ਕਿਉ ਮੰਦਾ ਆਖੀਐ ਜਿਤ ਜੰਮੈ ਰਾਜਾਨ, ਭੰਡ ਜੰਮੀਐ ਭੰਡ ਨਿੰਮੀਐ ਭੰਡ ਮੰਗਣ ਵਿਆਹੋ, ਭੰਡੋ ਹੋਵੇ ਦੋਸਤੀ ਭੰਡੋ ਚੱਲੇ ਰਾਹੋ। ਔਰਤ ਔਰਤ ਦੀ ਦੁਸ਼ਮਣ।
ਮੈਂ ਥੋੜ੍ਹਾ ਸਿੱਧਾ ਕਹਿਣਾ ਹੁੰਦਾ ਔਰ ਸਾਬਤ ਵੀ। ਪਿੱਛੇ ਚੱਲ ਜਾਓ, ਪਿੱਛੇ, ਪਿੱਛੇ 60 ਕੁ ਸਾਲ, 50 ਸਾਲ, 70 ਸਾਲ, ਬੱਚੀਆਂ ਜਦੋਂ ਜੰਮਦੀਆਂ ਸਨ, ਧੀਆਂ ਦੀ ਗੱਲ ਅੱਜ ਚੱਲ ਰਹੀ ਹੈ, ਭੰਡ ਜੰਮੀ ਹੈ, ਜਦੋਂ ਬੱਚੀਆਂ ਜੰਮਦੀਆਂ ਸਨ ਔਰ ਉਹਨਾਂ ਨੂੰ ਮਾਰਨ ਦੇ ਤਰੀਕੇ ਵੀ ਸਨ ਵੀ ਇਹਨੂੰ ਮਾਰਨਾ, ਹੁਣ ਜ਼ਿਆਦੀਆਂ ਹੋ ਗਈਆਂ। ਇੱਕ ਲਫ਼ਜ਼ ਹੁੰਦਾ ਸੀ, ਸਾਡੇ ਇੱਥੇ ਹੋਰ ਤਰ੍ਹਾਂ ਬੋਲਦੇ ਹੋਣਗੇ, ਬਾਕੀ ਜਿਹੜੇ ਸਾਡੇ ਮਾਝੇ ਮਾਲਵੇ ਵਾਲੇ ਉਹ ਹੋਰ ਤਰ੍ਹਾਂ ਬੋਲਦੇ ਹੋਣਗੇ, ਗਲ ਵਿੱਚ ਅੰਗੂਠਾ, ਸੰਘ ਵਿੱਚ ਅੰਗੂਠਾ, ਇਹ ਸ਼ਬਦ ਬੋਲਿਆ ਜਾਂਦਾ ਸੀ, ਇਹਦਾ ਭਾਵ ਹੈ। ਅੱਜ ਤੇ ਗਰਭਪਾਤ ਰਾਹੀਂ, ਅਬੋਰਸ਼ਨ ਰਾਹੀਂ ਬੱਚਿਆਂ ਨੂੰ ਮਾਰ ਦਿੱਤਾ ਜਾਂਦਾ ਸੀ, ਉਦੋਂ ਇਹ ਸਿਲਸਿਲਾ ਨਹੀਂ ਸੀ। ਭੰਡ ਜੰਮੀ ਹੈ, ਭੰਡ ਨਿੰਮੀ ਹੈ, ਭੰਡ ਮੰਗਣ ਵੀ ਆਓ। ਉਦੋਂ ਐਕਸਪਰਟ ਲੇਡੀ ਜਾਂ ਐਕਸਪਰਟ ਕੋਈ ਉਹ ਧੀ ਨੂੰ ਖਤਮ ਕਰਦੀ ਸੀ ਆਪਣੀ ਗੋਦੀ ਵਿੱਚ ਰੱਖ ਕੇ ਵੀ ਇਹ ਆ ਗਈਆਂ ਨੇ, ਕੀ ਕਰਨੀਆਂ ਨੇ, ਖਿਮਾ ਕਰਨਾ। ਜਿਹੜੀਆਂ ਇਸ ਤਰ੍ਹਾਂ ਕਰਦੀਆਂ ਸੀ ਜਾਂ ਅੱਜ ਵੀ ਕਰਦੀਆਂ, ਉਹ ਦੋਸ਼ੀ। ਜਿਹੜੀਆਂ ਨਹੀਂ ਕਰਦੀਆਂ, ਉਹ ਧੀਆਂ ਮਾਵਾਂ ਪੂਜਣ ਯੋਗ। ਕਲੀਅਰ ਹੋ ਗਿਆ ਜੀ? ਜਿਹੜੀਆਂ ਗਲਤ ਕਰਦੀਆਂ ਨੇ ਤੇ ਕਰਾਉਂਦੀਆਂ ਨੇ, ਅੱਜ ਦੇ ਯੁੱਗ ਦੇ ਵਿੱਚ ਵੀ ਕਿਸੇ ਨੂੰ ਮਾਰਨਾ ਮਰਡਰ ਹੈ, ਠੀਕ ਹੈ ਜੀ, ਤੇ ਕਿਸੇ ਨੂੰ ਮਾਰਨਾ ਤੇ ਫਿਰ ਉਹਦੀ ਸਜ਼ਾ ਅੱਜ ਵੀ ਹੈ, ਤੇ ਪ੍ਰਮਾਤਮਾ ਦੇ ਘਰ ਦੇ ਵਿੱਚ ਤੇ ਬਹੁਤ ਹੈ। ਇਸ ਕਰਕੇ ਸਾਧ ਸੰਗਤ ਜੀ, ਵਿਸ਼ਾ ਬੜਾ ਪਿਆਰਾ ਚੱਲਿਆ, ਧੀਆਂ ਦਾ ਚੱਲਿਆ, ਮਾਵਾਂ ਦਾ ਚੱਲਿਆ, ਔਰਤ ਦਾ ਚੱਲਿਆ, ਇਸਤਰੀ ਦਾ ਚੱਲਿਆ। ਮੈਂ ਬੇਨਤੀ ਕਰਾਂ, ਸ਼ੁਰੂ ਦੇ ਵਿੱਚ ਹੀ ਵਿਚਾਰ ਚਲੋ ਚੱਲ ਪਿਆ, ਸਾਡੀਆਂ ਧੀਆਂ ਜਿਉਂਦੀਆਂ ਰਹਿਣ, ਧੀਆਂ ਜਿੰਨੀਆਂ ਵੀ ਨੇ, ਇੱਥੇ ਜੋ ਵੀ ਆਇਆ ਰੱਬ ਦੇ ਹੁਕਮ ਦੇ ਵਿੱਚ ਆਇਆ। ਮੈਂ ਪਾਲਾਂਗਾ ਕਿੱਦਾਂ, ਮੈਂ ਵਿਆਹਾਂਗਾ ਕਿੱਦਾਂ, ਵੀ ਤੂੰ ਕੌਣ ਹੈ? ਧਿਆਨ ਦੇਣਾ, ਸਾਡੀਆਂ ਕਰਮਾਂ ਵਾਲੀਆਂ ਧੀਆਂ ਇੰਨੀਆਂ ਚੰਗੀਆਂ ਹੁੰਦੀਆਂ ਨੇ, ਇੰਨੀਆਂ ਬਰਕਤਾਂ ਲੈ ਆਉਂਦੀਆਂ ਨੇ। ਜਦੋਂ ਜੰਮਦੀਆਂ ਨੇ, ਕਈ ਵਾਰ ਇੰਨੀਆਂ ਬਰਕਤਾਂ ਆ ਜਾਂਦੀਆਂ, ਅਮੀਰੀ ਆ ਜਾਂਦੀ, ਅਮੀਰੀ, ਤਰੱਕੀਆਂ ਹੋ ਜਾਂਦੀਆਂ, ਪਤਾ ਨਹੀਂ ਕਿੱਥੋਂ ਪੈਸੇ ਆਉਂਦੇ ਨੇ। ਤੇ ਜਦੋਂ ਉਹ ਧੀਆਂ ਪਿਆਰੀਆਂ ਕੀ ਰਾਣੀਆਂ ਜਦੋਂ ਵਿਆਹ ਕੇ ਚਲਾ ਜਾਂਦੀਆਂ ਨੇ ਨਾ, ਉਹ ਘਰ ਸੱਖਣੇ ਹੋ ਜਾਂਦੇ ਨੇ। ਜਿੱਧਰ ਜਾਂਦੀਆਂ ਉੱਥੇ ਭਾਗ ਲਾ ਦਿੰਦੀਆਂ ਨੇ। ਸਾਰੇ ਧੀਆਂ ਆਪਣਾ ਆਪਣੇ ਕਰਮਾਂ ਦਾ ਖਾਂਦੀਆਂ ਨੇ, ਸਾਡਾ ਨਹੀਂ। ਅਸੀਂ ਇਹਨਾਂ ਨੂੰ ਕਿੱਦਾਂ ਪਾਲਾਂਗੇ, ਕਿੱਦਾਂ ਵਿਆਹਾਂਗੇ? ਤੇ ਜਿੱਦਾਂ ਮਾਲਕ ਨੇ ਜੀਵਾਂ ਨੂੰ ਪੈਦਾ ਕੀਤਾ, ਸਾਰਿਆਂ ਨੂੰ ਉਹਦਾ ਰਿਜ਼ਕ ਦਿੱਤਾ, ਪਤਾ ਨਹੀਂ ਕਿਹੜੀ ਧੀ ਨੇ PM, CM, IPS, IAS ਬਣ ਜਾਣਾ, ਕੀ ਪਤਾ ਹੈ। ਠੀਕ ਹੈ ਜੀ, ਕਿਹੜੀ ਮਾਈ ਭਾਗੋ ਬਣ ਜਾਣੀ ਹੈ, ਕਿਹੜੀ ਮਾਤਾ ਖੀਵੀ ਬਣ ਜਾਣੀ ਹੈ, ਕਿਹੜੀ ਮਾਂ ਗੁੱਜਰ ਬਣ ਜਾਣੀ ਹੈ, ਕਿਹੜੀ ਖਾਲਸੇ ਦੀ ਮਾਂ ਬਣ ਜਾਣੀ ਹੈ, ਕੀ ਪਤਾ ਹੈ। ਕਿਹੜੀ ਡਾਕਟਰ ਬਣ ਜਾਣੀ ਹੈ। ਆਹ ਹੁਣ DC ਬਣੀਆਂ ਨੇ ਨਾ ਸਾਡੀਆਂ ਧੀਆਂ, SSP ਬਣੀਆਂ ਨਾ, ਕਿੰਨਾ ਮਾਣ ਹੈ। ਸੋ ਇਸ ਕਰਕੇ ਸਾਧ ਸੰਗਤ ਜੀ, ਬੱਚੀਆਂ ਧੀਆਂ ਨੂੰ ਸ਼ੁਰੂ ਦੇ ਵਿੱਚੋਂ ਇਸ ਤਰ੍ਹਾਂ ਕੀਤਾ ਜਾਂਦਾ ਵੀ ਗੁਰੂ ਨਾਨਕ ਪਾਤਸ਼ਾਹ ਨੇ ਕਿਰਪਾ ਕੀਤੀ, ਪਰਦੇ ਦੀ ਰਸਮ, ਘੁੰਡ ਦੀ ਰਸਮ, ਸਤੀ ਦੀ ਰਸਮ, ਇਹ ਪ੍ਰਚਲਿਤ ਸੀ।
ਠੀਕ ਹੈ ਜੀ, ਇਹ ਪਰਦੇ ਵਿੱਚ ਰਵੇ, ਇਹ ਘਰ ਦੇ ਵਿੱਚ ਰਵੇ, ਇਹ ਐਜੂਕੇਸ਼ਨ ਪ੍ਰਾਪਤ ਕਰੇ, ਇਹ ਬਾਹਰ ਨਾ ਜਾਵੇ। ਆਹ ਹੁਣ ਹੀ ਬਰਾਤਾਂ ਤੇ ਜੰਜਾਂ ਤੇ ਮੇਰੀਆਂ ਭੈਣਾਂ ਧੀਆਂ ਜਾਣ ਲੱਗ ਪਈਆਂ। ਪਹਿਲਾਂ 40-50 ਸਾਲ ਕਹਿੰਦੇ, "ਚੱਲ ਚੱਲ, ਤੂੰ ਕੀ ਕਰਨਾ ਉੱਥੇ?" ਠੀਕ ਹੈ ਜੀ, ਲੈ ਕੇ ਨਹੀਂ ਸੀ ਜਾਂਦੇ ਹੁੰਦੇ। ਇੰਨਾ ਮਤਲਬ ਹੁਣ ਤੱਕ ਅਸੀਂ ਆਪਣੀਆਂ ਅੱਖਾਂ ਦੇ ਨਾਲ ਇਹ ਚੀਜ਼ਾਂ ਦੇਖੀਆਂ ਤੇ ਸਦੀਆਂ ਪਹਿਲਾਂ ਹਾਲ ਕੀ ਹੋਏਗੀ? ਔਰਤ ਦਾ ਪਤੀ ਮਰ ਜਾਂਦਾ ਸੀ, ਕਹਿੰਦੇ, "ਚੱਲ ਸਤੀ ਹੋ ਜਾ।" ਵਿਧਵਾ ਹੋ ਜਾਂਦੀ ਸੀ ਔਰ ਸਾਰੀ ਜ਼ਿੰਦਗੀ ਉਹਨੂੰ ਚਿੱਟੇ ਕੱਪੜਿਆਂ ਤੇ ਚਿੱਟੀ ਚੁੰਨੀ ਦੇ ਵਿੱਚ ਗੁਜ਼ਾਰਨੀ ਪੈਂਦੀ ਸੀ। ਸਾਡੇ ਗੁਰੂ ਅਮਰਦਾਸ ਪਾਤਸ਼ਾਹ ਨੇ ਬਾਣੀ ਵਿੱਚ ਪਤਾ ਕੀ ਆਖਿਆ? ਕਹਿੰਦੇ, ਸਤੀ ਨਹੀਂ ਹੋਣ ਦਿਆਂਗੇ ਆਪਣੀ ਧੀ ਨੂੰ, ਇਹਨੂੰ ਜਿਉਣ ਦਾ ਹੱਕ ਹੈ। ਸਤੀਆਂ ਇਹ ਨਾ ਆਖੀਐ ਜੋ ਮੜੀਐ ਲਗ ਜਲਨ। ਉਹ ਸਤੀਆਂ ਨਹੀਂ ਹੁੰਦੀਆਂ। ਉਹਨਾਂ ਨੇ ਗਲਤ ਧਾਰਨਾ ਪਾਈ ਸੀ, ਜਿਨ੍ਹਾਂ ਦੀ ਰੋਜ਼ ਅਸੀਂ ਗੱਲ ਕਰਦੇ ਹਾਂ, ਉਹ ਮਨੂ ਸਿਮਰਤੀ ਵਾਲਿਆਂ ਨੇ, ਵੀ ਇਹਨੂੰ ਸਾੜੋ। ਠੀਕ ਹੈ ਜੀ, ਉਹਨਾਂ ਨੇ ਗਲਤ ਪਿਰਤ ਪਾਈ ਹੋਈ ਸੀ ਵੀ ਇਹਨੂੰ ਸਤੀ ਹੋਣਾ ਪਏਗਾ, ਪਰ ਮਹਾਰਾਜ ਜੀ ਕਹਿੰਦੇ, ਨਹੀਂ, ਇਹਨੂੰ ਜਿਊਣਾ ਪਏਗਾ। ਸਤੀਐ ਇਹ ਨਾ ਆਖੀਐ ਜੋ ਮੜੀਐ ਲਗ ਜਲਨ, ਨਾਨਕ ਸਤੀਐ ਆਖੀਐ ਜੇ ਬਿਰਹੈ ਚੋਟ ਮਰਨ। ਉਹ ਅਸਲ ਦੇ ਵਿੱਚ ਅੰਦਰਲੀ ਅਵਸਥਾ ਦੀ ਗੱਲ ਕੀਤੀ ਹੈ। ਇਸ ਕਰਕੇ ਸਾਡੇ ਗੁਰੂ ਅਮਰਦਾਸ ਮਹਾਰਾਜ ਜੀ ਨੇ ਬੜੇ ਹੱਕ ਦਵਾਏ। ਜਿਹੜਾ ਵਿਧਵਾ ਜਿਹੜੀ ਸੀ, ਉਹਨੂੰ ਵੀ ਹੱਕ ਦਵਾਏ, ਔਰਤ ਇਸਤਰੀ ਨੂੰ ਬੜਾ ਮਾਣ ਦਵਾਇਆ। ਗੁਰੂ ਨਾਨਕ ਪਾਤਸ਼ਾਹ ਨੇ ਬੜਾ ਮਾਣ ਦਵਾਇਆ। ਬੇਬੇ ਨਾਨਕੀ ਤੋਂ ਲੈ ਕੇ, ਸਾਧ ਸੰਗਤ ਜੀ, 10 ਪਾਤਸ਼ਾਹੀਆਂ ਤੱਕ ਬਹੁਤ ਔਰਤਾਂ ਮਾਤਾਵਾਂ ਦੇ ਰੂਪ ਦੇ ਵਿੱਚ ਸਾਡੇ ਇਤਿਹਾਸ ਵਿੱਚ ਆਈਆਂ ਨੇ। ਉਹ ਵੀ ਇੱਕ ਦਿਨ ਵਿਸ਼ਾ ਲੈ ਕੇ ਕੇਵਲ ਇਤਿਹਾਸ ਦੇ ਵਿੱਚ ਜਿਹੜੀਆਂ ਮਾਤਾਵਾਂ ਔਰਤਾਂ ਨੇ, ਉਹਨਾਂ ਨੇ ਕੀ ਕੀ ਕੀਤਾ, ਸੋ ਸਮਾਂ ਸੀਮਤ ਹੁੰਦਾ, ਉਹਦਾ ਵੀ ਆਪਾਂ ਜ਼ਰੂਰ ਕਥਾ ਦੇ ਰੂਪ ਦੇ ਵਿੱਚ ਉਹਨਾਂ ਦਾ ਜ਼ਿਕਰ ਕਰਾਂਗੇ। ਸੋ ਅੱਜ ਦਾ ਜੋ ਵਿਸ਼ਾ ਹੈ, ਭੰਡ ਜੰਮੀਐ, ਭੰਡ ਨਿੰਮੀਐ, ਭੰਡ ਮੰਗਣ ਵਿਆਹੋ। ਮਹਾਰਾਜ ਜੀ ਕਹਿੰਦੇ, ਔਰਤ ਦੇ ਦੁਆਰਾ ਹੀ ਇਸ ਸੰਸਾਰ ਦੇ ਵਿੱਚ ਜੀਵ ਜਿਹੜੇ ਅਸੀਂ ਸਾਰੇ ਹੀ ਪੈਦਾ ਹੁੰਦੇ ਹਾਂ, ਸਾਡੀਆਂ ਮਾਵਾਂ, ਸਾਡੀਆਂ ਭੈਣਾਂ, ਸਾਡੀਆਂ ਧੀਆਂ, ਠੀਕ ਹੈ ਜੀ, ਚਾਹੇ ਸਾਡੀਆਂ ਨੂੰਹਾਂ, ਇਸ ਸੰਸਾਰ ਦੇ ਵਿੱਚ ਬੱਚੇ ਨੂੰ ਜਨਮ ਦਿੰਦੀਆਂ ਹਨ। ਭੰਡ ਜੰਮੀਐ, ਇਸਤਰੀ ਜੰਮਦੀ ਹੈ, ਸਰੀਰ ਨੂੰ ਜਨਮ ਦਿੰਦੀ ਹੈ, ਬਾਲ ਨੂੰ, ਬਾਲੜੀ ਨੂੰ ਜਨਮ ਦਿੰਦੀ ਹੈ। ਭੰਡ ਨਿੰਮੀਐ, ਭੰਡ ਮੰਗਣ ਵਿਆਹੋ। ਸੋ ਇਸਤਰੀ ਦੇ ਨਾਲ ਹੀ ਮਹਾਰਾਜ ਜੀ ਕਹਿੰਦੇ, ਸੋ ਕੁੜਮਾਈ ਹੁੰਦੀ ਹੈ, ਮਤਲਬ ਇਹ ਵਿਆਹ ਹੁੰਦਾ ਹੈ ਤੇ ਅੱਗੇ ਜਿਹੜਾ ਸਾਰਾ ਸਾਰਾ ਸਿਲਸਿਲਾ ਉਹ ਚੱਲਦਾ ਹੈ। ਭੰਡੋ ਹੋਵੇ ਦੋਸਤੀ, ਭੰਡੋ ਚੱਲੈ ਰਾਹੋ। ਇਸਤਰੀ ਰਾਹੀਂ ਹੀ ਇਹ ਸੰਸਾਰ ਦਾ ਅੱਗੇ ਵਧਦਾ ਹੈ। ਇਸਤਰੀ ਸੰਸਾਰ ਦੇ ਵਿੱਚ ਨਾ ਹੋਵੇ ਤੇ ਸੰਸਾਰ ਦਾ ਵਾਧਾ ਬਿਲਕੁਲ ਰੁਕ ਜਾਏਗਾ। ਸੋ ਇਸ ਕਰਕੇ ਸਾਰਾ ਸੰਸਾਰ ਜਿਹੜਾ ਇਸਤਰੀ ਦੇ ਕਰਕੇ ਜਿਹੜਾ ਇਹ ਚੱਲ ਰਿਹਾ ਹੈ। ਔਰਤ ਤੋਂ ਬਗੈਰ ਸੰਸਾਰ ਦੀ ਕਲਪਨਾ ਵੀ ਨਹੀਂ ਕੀਤੀ ਜਾ ਸਕਦੀ। ਇੱਥੇ ਵੀ ਮੈਂ ਨਾਲ ਲਾ ਦਾਂਗਾ, ਕਿਤੇ ਮਰਦ ਨਾ ਕਹਿਣ ਵੀ ਸਾਡੀ ਗੱਲ ਨਹੀਂ ਕੀਤੀ। ਠੀਕ ਹੈ, ਮਰਦਾਂ ਤੋਂ ਬਗੈਰ ਵੀ ਕੁਝ ਨਹੀਂ ਹੈ, ਪਰ ਔਰਤ ਤੋਂ ਬਗੈਰ ਵੀ ਕੁਝ ਨਹੀਂ, ਕਿਉਂਕਿ ਔਰਤ ਨੂੰ ਹਮੇਸ਼ਾ ਇਹ ਦਬਾਇਆ ਗਿਆ, ਇਸ ਕਰਕੇ ਔਰਤ ਦੀ ਗੱਲ ਵਾਰ-ਵਾਰ ਕੀਤੀ ਜਾਂਦੀ ਹੈ। ਤੇ ਮਰਦ ਤੇ ਹਮੇਸ਼ਾ ਮਰਦ ਪ੍ਰਧਾਨ ਦੇਸ਼ ਸਾਡਾ ਰਿਹਾ ਹੀ ਹੈ। ਭੰਡ ਮੂਆ ਭੰਡ ਭਾਲੀਐ, ਭੰਡ ਹੋਵੇ ਬੰਧਾਨ।
ਸੋ ਮਹਾਰਾਜ ਜੀ ਕਹਿੰਦੇ, ਜੇ ਕਿਸੇ ਦੀ ਇਸਤਰੀ ਮਰ ਜਾਂਦੀ ਹੈ ਕਿਸੇ ਦੀ, ਤੇ ਫਿਰ ਉਸ ਨੂੰ ਵਿਆਹ ਕਰਨ ਦੇ ਲਈ, ਆਪਣੀ ਅੱਗੇ ਕੁਲ ਨੂੰ ਵਧਾਉਣ ਦੇ ਲਈ ਫਿਰ ਇਸਤਰੀ ਹੀ ਚਾਹੀਦੀ ਹੈ। ਭੰਡ ਮੁਆ, ਮਤਲਬ ਇਸਤਰੀ ਜਦੋਂ ਗੁਜ਼ਰ ਜਾਂਦੀ ਹੈ ਜਾਂ ਮਰ ਜਾਂਦੀ ਹੈ, ਭੰਡ ਭਾਲੀਐ, ਫਿਰ ਅਸੀਂ ਇਸਤਰੀ ਲੱਭਦੇ ਹਾਂ। ਕਿਸੇ ਦੀ ਇਸਤਰੀ ਗੁਜ਼ਰ ਜਾਏ, ਰੱਬ ਨਾ ਕਰੇ, ਤੇ ਫਿਰ ਉਸ ਨੂੰ ਦੁਬਾਰਾ ਫਿਰ ਵਿਆਹੁਣ ਦੇ ਲਈ ਅਸੀਂ ਕੀ ਕਰਦੇ ਹਾਂ? ਫਿਰ ਇਸਤਰੀ ਲੱਭਦੇ ਹਾਂ। ਭੰਡ ਮੁਆ ਭੰਡ ਭਾਲੀਐ, ਭੰਡ ਹੋਵੇ ਬੰਧਾਨ। ਕਿਉਂਕਿ ਇਹ ਸਾਰਾ ਕੁਛ ਘਰ, ਦੇਖੋ, ਅਸੀਂ ਤੇ ਕਮਾਈਆਂ ਕਰਦੇ ਹਾਂ, ਜਿੰਨੇ ਅਸੀਂ ਮਰਦ ਬੈਠੇ ਹਾਂ, ਸਾਨੂੰ ਘਰ ਦੇ ਬਾਰੇ ਨਹੀਂ ਕੁਝ ਪਤਾ। ਸਾਰਾ ਘਰ ਦਾ ਸਾਂਭ ਸੰਭਾਲ, ਬੱਚਿਆਂ ਦੀ ਪਾਲਣ ਪੋਸ਼ਣ, ਉਹ ਅਸੀਂ ਨਹੀਂ ਕਰ ਸਕਦੇ। ਠੀਕ ਹੈ ਜੀ, ਉਹ ਔਰਤ ਹੀ ਕਰ ਸਕਦੀ ਹੈ, ਉਹਦਾ ਦੇਣਾ ਨਹੀਂ ਅਸੀਂ ਦੇ ਸਕਦੇ। ਆਪਾਂ 8 ਘੰਟੇ ਡਿਊਟੀ ਕਰੀਦੀ ਹੈ, 10 ਘੰਟੇ ਡਿਊਟੀ ਕਰੀਦੀ ਹੈ, 12 ਘੰਟੇ ਕਰੀਦੀ ਹੈ, ਘਰ ਜਾ ਕੇ ਰੋਅਬ ਮਾਰ ਦਿੰਦੇ ਹਾਂ ਵੀ ਰੋਟੀ ਲਿਆਓ, ਆਹ ਕਰੋ, ਜਿੱਦਾਂ ਉਹ ਵਿਹਲੀ ਹੁੰਦੀ ਹੈ, ਖਿਮਾ ਕਰਨਾ, ਅਸੀਂ ਰੋਅਬ ਬਹੁਤ ਮਾਰਦੇ ਹਾਂ। ਠੀਕ ਹੈ ਜੀ, ਹੋ ਸਕਦਾ ਮੈਂ ਵੀ ਤੁਹਾਡੇ ਵਿੱਚ ਹੋਵਾਂ, ਮੈਂ ਵੀ ਆਪਣੇ ਆਪ 'ਚ ਸੁਧਾਰ ਕਰ ਲਿਆ ਜਾਂ ਕਰ ਰਿਹਾ। ਨਹੀਂ ਰੋਅਬ ਕਰਨਾ, ਕਿਉਂਕਿ ਅਸੀਂ ਤੇ 8 ਘੰਟੇ, 10 ਘੰਟੇ, 5 ਘੰਟੇ, 4 ਘੰਟੇ ਡਿਊਟੀ ਕਰਦੇ ਹਾਂ। ਉਹ 24 ਘੰਟੇ ਸਾਡੀ ਮਾਂ, ਸਾਡੀ ਭੈਣ, ਸਾਡੀ ਧੀ ਜਿਹੜੀ ਹੈ, ਉਹ ਲੱਗੀ ਰਹਿੰਦੀ ਹੈ, ਲੱਗੀ ਰਹਿੰਦੀ ਹੈ। ਵੱਖਰੀ ਗੱਲ ਹੈ, ਉਹਨੂੰ ਤਨਖਾਹ ਨਹੀਂ ਮਿਲਦੀ, ਇਸ ਕਰਕੇ ਉਹ ਗਿਣਤੀ ਦੇ ਵਿੱਚ ਨਹੀਂ ਆਉਂਦੀ, ਉਹਦਾ ਦੇਣਾ ਨਹੀਂ ਅਸੀਂ ਦੇ ਸਕਦੇ। ਉਹ ਜਿਹੜੀਆਂ ਸਾਡੀਆਂ ਸਿਆਣੀਆਂ ਮਾਵਾਂ, ਭੈਣਾਂ, ਧੀਆਂ ਹੁੰਦੀਆਂ ਨੇ, ਘਰ ਔਰਤ ਦੁਆਰਾ ਬਣਦੇ ਨੇ। ਮਰਦ ਨੂੰ ਨਹੀਂ ਇੰਨਾ ਤਜਰਬਾ ਘਰ ਨੂੰ ਬਣਾਉਣ ਦਾ। ਔਰਤ ਚਾਹੇ ਤੇ ਘਰ ਨੂੰ ਡੋਬ ਦੇਵੇ, ਔਰਤ ਚਾਹੇ ਤੇ ਥੋੜ੍ਹੇ ਤੋਂ ਬਹੁਤਾ ਬਣਾ ਦੇਵੇ। ਇਹ ਸਿਆਣੀਆਂ ਧੀਆਂ, ਭੈਣਾਂ, ਔਰਤਾਂ ਦੀ ਨਿਸ਼ਾਨੀ ਹੈ। ਸੋ ਔਰਤਾਂ ਦੇ ਨਾਲ ਹੀ ਹੈ ਸਭ ਕੁਝ, ਧੀ ਦੇ ਨਾਲ ਹੀ ਹੈ, ਭੈਣ ਦੇ ਨਾਲ ਹੀ ਹੈ, ਮਾਂ ਦੇ ਨਾਲ ਹੈ। ਸੋ ਭੰਡ ਮੁਆ ਭੰਡ ਭਾਲੀਐ, ਭੰਡ ਹੋਵੇ ਬੰਧਾਨ। ਸੋ ਇਸ ਇਸਤਰੀ ਦੇ ਨਾਲ ਹੀ ਰਿਸ਼ਤੇਦਾਰੀ ਬਣਦੀ ਹੈ। ਸੋ ਕਿਉ ਮੰਦਾ ਆਖੀਐ, ਜੋ ਮੈਂ ਪਹਿਲਾਂ ਵਿਚਾਰ ਕਰ ਦਿੱਤੀ। ਸੋ ਕਿਉ ਮੰਦਾ ਆਖੀਐ ਜਿਤ ਜੰਮੈ ਰਾਜਾਨ। ਸੋ ਉਹ ਇਸਤਰੀ ਜਿਹਨੇ ਰਾਜਿਆਂ ਨੂੰ, ਫਕੀਰਾਂ ਨੂੰ, ਮਹਾਂਪੁਰਸ਼ਾਂ ਨੂੰ, ਗੁਰੂਆਂ ਨੂੰ, ਸੰਤਾਂ ਨੂੰ, ਬ੍ਰਹਮ ਗਿਆਨੀਆਂ ਨੂੰ ਜਨਮ ਕਿਸ ਨੇ ਦਿੱਤਾ? ਧਿਆਨ ਦੇਣਾ, ਤੁਹਾਨੂੰ ਜਨਮ ਕਿਹਨੇ ਦਿੱਤਾ? ਮੈਨੂੰ ਜਨਮ ਕਿਹਨੇ ਦਿੱਤਾ? ਇਸਤਰੀ ਨੇ, ਔਰਤ ਨੇ। ਤੇ ਜਿਸ ਨੇ ਸਾਨੂੰ ਇੰਨਾ ਸੋਹਣਾ ਸੁੰਦਰ ਸੰਸਾਰ ਦਿਖਾਇਆ, ਤੇ ਅਸੀਂ ਉਹਦਾ ਦੇਣਾ ਦੇ ਸਕਦੇ ਹਾਂ। ਮੈਂ ਨਹੀਂ ਕਹਿੰਦਾ ਗੁਰਦੇਵ ਮਾਤਾ, ਗੁਰਦੇਵ ਪਿਤਾ, ਸਾਡੇ ਘਰ ਦੇ ਵਿੱਚ ਝਗੜੇ ਹੋ ਜਾਂਦੇ ਨੇ ਆਪਸ ਵਿੱਚ, ਠੀਕ ਹੈ, ਨੂੰਹਾਂ ਦੇ, ਠੀਕ ਹੈ, ਸੱਸ ਸਹੁਰੇ ਨਾਲ, ਭੈਣਾਂ ਨਾਲ, ਐਦਾਂ ਪਰਿਵਾਰਾਂ ਵਿੱਚ ਚੱਲਦਾ, ਕਿਉਂਕਿ ਬਾਣੀ ਵਿੱਚ ਲਿਖ ਦਿੱਤਾ, ਗ੍ਰਿਹਸਤ ਕੁਟੰਬ ਪਲੇਟਿਆ, ਕਦੇ ਹਰਖ ਕਦੇ ਸੋਗ। ਤੇ ਇਹ ਚੱਲਦਾ ਹੈ। ਪਰ ਮਹਾਰਾਜ ਜੀ ਕਹਿੰਦੇ, ਤੂੰ ਜਿਹੜਾ ਹੈ ਆਪਣੀ ਮਾਂ ਦਾ ਦੇਣਾ ਨਹੀਂ ਦੇ ਸਕਦਾ।
ਉਹ ਮਾਂ ਦਾ ਦੇਣਾ ਨਹੀਂ ਦੇ ਸਕਦਾ ਜਿਸ ਨੂੰ ਬਾਣੀ ਦੇ ਵਿੱਚ ਲਿਖਿਆ ਵੀ ਉਸ ਜਠਰ ਅਗਨ 9 ਮਹੀਨੇ ਉਹ ਮਾਤਾ ਜਿਹੜੀ ਹੈ ਸਾਡੀ, ਸਾਨੂੰ ਪਤਾ ਕਿੱਦਾਂ ਪਾਲਿਆ? ਬੜਾ ਲੰਬਾ ਵਿਸ਼ਾ ਹੋ ਸਕਦਾ, ਸਮਾਂ ਨਹੀਂ ਇਜਾਜ਼ਤ ਦਿੰਦਾ। ਬਹੁਤ ਡੂੰਘੇ ਵਿਸ਼ੇ ਮੈਂ ਵਿਚਾਰਾਂ ਕਰ ਚੁੱਕਿਆ ਪਹਿਲਾਂ। ਇੱਕ ਜਦੋਂ ਨਾ, ਇਹ ਸ਼ਾਰਟ ਵਿੱਚ ਕਰਦਾ ਮੈਂ ਵਿਚਾਰ, ਜਦੋਂ ਨੂੰਹ ਆ ਜਾਂਦੀ ਹੈ ਨਾ, ਸੱਸ ਦੀਆਂ ਬੜੀਆਂ ਸੱਧਰਾਂ ਤੇ ਚਾਵਾਂ ਹੁੰਦੀਆਂ ਵੀ ਇਹਦੀ ਕੁੱਖ ਦੇ ਵਿੱਚ ਬਾਲ ਆਵੇ। ਠੀਕ ਹੈ ਜੀ, ਹੁੰਦੀਆਂ ਨੇ ਚਾਅ ਸਾਰਿਆਂ ਨੂੰ, ਮੈਨੂੰ, ਤੁਹਾਨੂੰ, ਸਾਡੀ ਭੈਣ, ਧੀ, ਜੋ ਵੀ ਹੈ, ਹੁੰਦਾ ਚਾਅ। ਉਹ ਵਿਚਾਰੀ, ਚਲੋ ਖੈਰ ਮਹਾਰਾਜ ਦੀ ਕਿਰਪਾ ਹੁੰਦੀ ਹੈ, ਉਹਦੇ ਲਈ ਉਹ ਵਿਚਾਰੀ ਅਰਦਾਸਾਂ ਕਰਦੀ ਹੈ। ਪਤਾ ਨਹੀਂ ਜੇ 1-2 ਸਾਲ ਬੱਚਾ ਨਾ ਹੋਵੇ, 30 ਸਾਲ ਤੋਂ ਬਾਅਦ ਗੁਰੂ ਤੇਗ ਬਹਾਦਰ ਮਹਾਰਾਜ ਜੀ ਦੇ ਘਰ ਗੋਬਿੰਦ ਰਾਏ ਆਏ ਸੀ। ਇੱਥੇ ਤੇ ਸਾਲ ਨਹੀਂ ਉਡੀਕ ਹੁੰਦੀ, 33 ਸਾਲ ਲਿਖਿਆ ਹੈ, 33 ਸਾਲ ਬਾਅਦ ਗੋਬਿੰਦ ਜੀ ਪ੍ਰਗਟੇ। ਇੰਨੇ ਚਿਰ ਬਾਅਦ ਆਏ ਤੇ ਸਤਿ ਸੰਗਤ ਜੀ, ਉਹ ਕੁੱਖ ਹਰੀ ਦੇ ਲਈ, ਸਾਡੀ ਭੈਣ ਆਪਣੀ ਧੀ ਦੇ ਲਈ ਅਸੀਂ ਅਰਦਾਸਾਂ ਕਰਦੇ ਹਾਂ, ਗੁਰਦੁਆਰੇ ਕਰਾਉਂਦੇ ਹਾਂ, ਪਤਾ ਨਹੀਂ ਕਿੱਥੇ ਕਿੱਥੇ ਜਾ ਕੇ ਕਰਾਉਂਦੇ ਹਾਂ, ਫਿਰ ਗੁਰੂ ਦੀ ਕਿਰਪਾ ਹੋ ਜਾਂਦੀ ਹੈ। ਫਿਰ ਉਸ ਦੇ ਪੇਟ ਵਿੱਚ ਜਿਹੜਾ ਬੱਚਾ ਹੁੰਦਾ ਹੈ, ਫਿਰ ਉਸ ਦੇ ਲਈ ਅਰਦਾਸਾਂ ਵੀ ਇਹ ਤੰਦਰੁਸਤ ਰਹੇ, ਤੰਦਰੁਸਤ ਰਹੇ, ਮਹਾਰਾਜ ਕਿਰਪਾ ਰੱਖਣੀ। ਉਹ ਵਿਚਾਰੀ ਅਰਦਾਸਾਂ ਹੀ ਕਰੀ ਜਾਂਦੀ ਹੈ, ਇੱਕ ਇੱਕ ਪੈਰ, ਇੱਕ ਇੱਕ ਕਦਮ ਧਿਆਨ ਨਾਲ ਰੱਖਦੀ ਹੈ, ਕਿਧਰੇ ਮੈਂ ਡਿੱਗ ਨਾ ਪਵਾਂ, ਚੋਟ ਨਾ ਲੱਗ ਜਾਏ। ਉਸ ਬੱਚੇ ਨੂੰ 9 ਮਹੀਨੇ ਕਿੱਦਾਂ ਤੜਫ ਤੜਫ ਕੇ ਆਪਣੇ ਮਤਲਬ ਪਾਲਦੀ ਹੈ, ਖਾਣ ਦਾ ਖਿਆਲ, ਬੈਠਣ ਉੱਠਣ ਦਾ ਖਿਆਲ, ਹਰ ਚੀਜ਼ ਦਾ ਖਿਆਲ। ਤੇ ਸਭ ਤੋਂ ਔਖੀ ਚੀਜ਼ ਜਦੋਂ ਬੱਚੇ ਨੂੰ ਮਾਂ ਜਨਮ ਦਿੰਦੀ ਹੈ, ਉਹ ਪੀੜਾ ਗ੍ਰੰਥਾਂ ਵਿੱਚ ਲਿਖੀ ਬਹੁਤ ਜ਼ਿਆਦੀ ਹੈ। ਇੰਨਾ ਕੁਝ ਸਹਿਣ ਤੋਂ ਬਾਅਦ ਵੀ ਜੇ ਉਹਦਾ ਤਿਰਸਕਾਰ ਕੀਤਾ ਜਾਵੇ, ਉਹਦੀ ਇਨਸਲਟ ਕੀਤੀ ਜਾਵੇ, ਤੇ ਉਹ ਬੰਦਾ ਨੂੰ ਕਦੀ ਮਾਫੀ ਨਹੀਂ ਮਿਲ ਸਕਦੀ। ਚਾਹੇ ਉਹ ਸਾਡੀ ਧੀ ਹੈ, ਚਾਹੇ ਸਾਡੀ ਨੂੰਹ ਹੈ, ਚਾਹੇ ਸਾਡੀ ਭੈਣ ਹੈ, ਚਾਹੇ ਸਾਡੀ ਮਾਂ ਹੈ, ਕਿਸੇ ਦੀ ਵੀ ਬੇਇੱਜ਼ਤੀ ਹੋਵੇ, ਉਹ ਫਿਰ ਮਾਫੀ ਦੇ ਯੋਗ ਨਹੀਂ ਹੈ। ਇਸ ਕਰਕੇ ਔਰਤ ਨੂੰ ਬਹੁਤ ਸਤਿਕਾਰ ਦਿੱਤਾ ਸਾਡੇ ਗੁਰੂਆਂ ਨੇ ਤੇ ਕਹਿ ਦਿੱਤਾ, ਸੋ ਕਿਉ ਮੰਦਾ ਆਖੀਐ ਜਿਤ ਜੰਮੈ ਰਾਜਾਨ। ਸੋ ਭੰਡੋ ਹੀ ਭੰਡ ਉਪਜੇ, ਭੰਡੇ ਬਾਝ ਨਾ ਕੋਏ, ਨਾਨਕ ਭੰਡੇ ਬਾਹਰਾ ਇੱਕੋ ਸੱਚਾ ਸੋਏ। ਸੋ ਇਸਤਰੀ ਤੋਂ ਹੀ ਇਸਤਰੀ ਪੈਦਾ ਹੁੰਦੀ ਹੈ, ਇਸਤਰੀ ਤੋਂ ਹੀ ਮਰਦ ਪੈਦਾ ਹੁੰਦਾ ਹੈ, ਇਸਤਰੀ ਤੋਂ ਬਿਨਾਂ ਰੱਬ ਨਹੀਂ ਪੈਦਾ ਹੁੰਦਾ, ਬਾਕੀ ਸਾਰੇ ਪੈਦਾ ਹੁੰਦੇ ਨੇ। ਆਖਰੀ ਪੰਕਤੀ ਕਹਿੰਦੇ ਨੇ, ਨਾਨਕ ਭੰਡੇ ਬਾਹਰਾ ਏਕੋ ਸੱਚਾ ਸੋਏ। ਵੀ ਔਰਤ ਤੋਂ ਬਗੈਰ ਇੱਕ ਪਰਮਾਤਮਾ ਹੀ ਹੈ ਜਿਹੜਾ ਮਤਲਬ ਗਰਭ ਦੇ ਵਿੱਚ ਨਹੀਂ ਹੈ, ਉਹ ਨਹੀਂ ਔਰਤ ਦੇ ਪੇਟ ਦੇ ਵਿੱਚੋਂ ਜਨਮ ਲੈਂਦਾ। ਬਾਕੀ ਸਾਰੇ ਅਸੀਂ ਜਿੰਨੇ ਵੀ ਮੂਰਤਾਂ ਦੇਖ ਰਹੇ ਹਾਂ, ਸਾਰੇ ਔਰਤ ਦੇ ਵਿੱਚੋਂ ਹੀ ਆਏ ਹਨ। ਨਾਨਕ ਭੰਡੇ ਬਾਹਰਾ ਏਕੋ ਸੱਚਾ ਸੋਏ, ਜਿਤ ਮੁਖ ਸਦਾ ਸਲਾਹੀਐ ਭਾਗਾਂ ਰਤੀ ਚਾਰ। ਸੋ ਜਿਹੜਾ ਇਹਨਾਂ ਦੀ ਸਿਫਤ ਕਰਦਾ, ਜਿਹੜਾ ਇਹਨਾਂ ਦੀ ਇੱਜ਼ਤ ਕਰਦਾ, ਜਿਹੜਾ ਇਹਨਾਂ ਦੀ ਰਿਸਪੈਕਟ ਕਰਦਾ, ਜਿਹੜਾ ਇਹਨਾਂ ਦਾ ਸਤਿਕਾਰ ਕਰਦਾ ਧੀਆਂ ਭੈਣਾਂ ਦਾ, ਉਹ ਬਹੁਤ ਚੰਗਾ। ਨਾਨਕ ਤੇ ਮੁਖੀ ਉਜਲੇ ਤਿਸ ਸੱਚੇ ਦਰਬਾਰ, ਉਸ ਤੇ ਨਾਨਕ ਦੀ, ਉਸ ਤੇ ਪ੍ਰਮਾਤਮਾ ਦੀ, ਉਸ ਤੇ ਉਸ ਦੇ ਗੁਰੂ ਦੀ ਵੀ ਬਹੁਤ ਮਿਹਰ ਹੋਏਗੀ। ਜੇ ਕੋਈ ਇਦਾਂ ਗਲਤ ਕਰੇ ਔਰਤ ਦੇ ਨਾਲ, ਚਾਹੇ ਇੱਕ ਤੇ ਧੀ ਭੈਣ ਮਾਂ ਹੋ ਗਈ ਨਾ, ਉਹ ਔਰਤ ਹੋ ਗਈ, ਇੱਕ ਉਹ ਔਰਤ ਹੈ ਜਿਹਦੇ ਨਾਲ ਸਾਡਾ ਕੋਈ ਬਲੱਡ ਦਾ ਰਿਸ਼ਤਾ ਨਹੀਂ। ਕੱਲਾ ਇਹ ਨਾ ਕਹਿ ਲਾ ਜਿਹੜੇ ਘਰ ਵਿੱਚ ਜੰਮੀਆਂ ਨੇ ਉਹਨਾਂ ਨੂੰ ਹੀ ਕਿਹਾ ਹੈਂ, ਇਹ ਨਹੀਂ ਕਿਹਾ। ਦੇਖ ਪਰਾਈਆਂ ਚੰਗੀਆਂ ਮਾਵਾਂ ਭੈਣਾਂ ਧੀਆਂ ਜਾਣੇ। ਜਿਵੇਂ ਮੈਨੂੰ ਆਪਣੀ ਧੀ ਪਿਆਰੀ ਹੈ, ਮੈਨੂੰ ਸਾਹਮਣੇ ਵਾਲੇ ਦੀ ਵੀ ਧੀ ਓਨੀ ਚੰਗੀ ਲੱਗਣੀ ਚਾਹੀਦੀ, ਆਪਣੀ ਧੀ ਵਰਗੀ ਲੱਗਣੀ ਚਾਹੀਦੀ ਹੈ। ਸਾਹਮਣੇ ਵਾਲੀ ਮਾਂ ਵੀ ਮੈਨੂੰ ਆਪਣੀ ਮਾਂ ਵਰਗੀ ਲੱਗਣੀ ਚਾਹੀਦੀ ਹੈ। ਸਾਹਮਣੇ ਵਾਲਾ ਬਜ਼ੁਰਗ ਵੀ ਮੈਨੂੰ ਆਪਣੇ ਬਾਪ ਵਰਗਾ ਲੱਗਣਾ ਚਾਹੀਦਾ। ਇਹ ਸਾਨੂੰ ਸੱਚੇ ਪਾਤਸ਼ਾਹ ਨੇ ਸਿਖਾਇਆ ਹੈ। ਤਾਂ ਹੀ ਸਾਧ ਸੰਗਤ ਜੀ ਮਹਾਨ ਸਾਨੂੰ ਕਹਿੰਦੇ ਨੇ, ਸੋਚ ਨੂੰ ਮਹਾਨ ਕਹਿੰਦੇ ਨੇ, ਵਿਚਾਰਾਂ ਨੂੰ ਮਹਾਨ ਕਹਿੰਦੇ ਨੇ। ਇਸ ਕਰਕੇ ਔਰਤ ਦਾ ਸਤਿਕਾਰ, ਮਰਦ ਦਾ ਸਤਿਕਾਰ, ਬਜ਼ੁਰਗ ਦਾ ਸਤਿਕਾਰ, ਬੱਚੇ ਦਾ ਸਤਿਕਾਰ, ਨੌਜਵਾਨ ਦਾ ਸਤਿਕਾਰ, ਦੂਜੇ ਦਾ ਸਤਿਕਾਰ, ਜਿਸ ਦੇ ਨਾਲ ਸਾਡਾ ਬਲੱਡ ਰਿਲੇਸ਼ਨ ਨਹੀਂ ਹੈ, ਸਾਰਿਆਂ ਦਾ ਹੀ ਸਤਿਕਾਰ ਸਾਨੂੰ ਬਾਣੀ ਨੇ ਸਿਖਾਇਆ। ਸੋ ਗੁਰੂ ਸਾਹਿਬ ਮਿਹਰ ਕਰਨ। ਸੋ ਸ਼ਾਰਟ ਦੇ ਵਿੱਚ ਮੈਂ ਤੁਹਾਡੇ ਨਾਲ ਸ਼ਬਦ ਦੀ ਵਿਚਾਰ ਕੀਤੀ ਹੈ। ਸੋ ਇਸ ਦਾ ਭਾਵ ਅਰਥ ਸਭ ਦੇ ਹਿਰਦੇ ਵਿੱਚ ਵਸੇ। ਸੋ ਅੰਮ੍ਰਿਤ ਵੇਲੇ ਜ਼ਰੂਰ ਹਾਜ਼ਰੀਆਂ ਭਰਿਆ ਕਰੋ। ਬਹੁਤ ਪਿਆਰੇ ਵਿਸ਼ੇ ਹੁੰਦੇ ਹਨ ਜੋ ਗੁਰੂ ਸਾਹਿਬ ਸਾਨੂੰ ਸੇਧ ਦਿੰਦੇ ਹਨ। ਕੁਝ ਨਾ ਕੁਝ ਅਸਰ ਜ਼ਰੂਰ ਹੋ ਜਾਂਦਾ ਹੈ। ਕਈ ਵਾਰ ਇਦਾਂ ਦੀ ਚੀਜ਼ ਮਨ ਨੂੰ ਲੱਗ ਜਾਂਦੀ ਹੈ ਤੇ ਬੰਦਾ ਉਹ ਚੀਜ਼ ਨੂੰ ਮੰਨ ਲੈਂਦਾ ਤੇ ਉਹਦਾ ਜੀਵਨ ਸਹੀ ਹੋ ਜਾਂਦਾ ਹੈ। ਠੀਕ ਹੈ ਜੀ, ਬਹੁਤ ਸੱਚੇ ਪਾਤਸ਼ਾਹ ਜੀ ਦੀ ਬਾਣੀ ਪਿਆਰੀ ਹੈ। ਕਈ ਵਾਰ ਲੱਗ ਜਾਂਦਾ ਤੀਰ ਟਿਕਾਣੇ ਤੇ, ਨਿਸ਼ਾਨੇ ਤੇ। ਸੋ ਗੁਰੂ ਸਾਹਿਬ ਮਿਹਰ ਕਰਨ, ਸਭ ਨੂੰ ਖੁਸ਼ੀਆਂ ਦੇਣ, ਸਭ ਦੀਆਂ ਧੀਆਂ ਨੂੰ, ਭੈਣਾਂ ਨੂੰ, ਮਾਵਾਂ ਨੂੰ ਖੁਸ਼ੀਆਂ ਦੇਣ, ਸਾਰੇ ਆਪਣੇ ਘਰੋ ਘਰੀ ਸੁਖੀ ਵਸਣ, ਇਹ ਅਰਦਾਸ ਬੇਨਤੀ ਹੈ। ਸੋ ਇੰਨੀ ਸੇਵਾ ਪ੍ਰਵਾਨ। ਕੱਲ੍ਹ ਅੰਮ੍ਰਿਤ ਵੇਲੇ ਸੁਖਮਨੀ ਸਾਹਿਬ ਹੈ ਸਰਦਾਰ ਸੁਜਾਨ ਸਿੰਘ ਦੇ ਪਰਿਵਾਰ ਵੱਲੋਂ, ਨਾਲ ਹੀ ਚਾਹ ਪਾਣੀ ਦੇ ਲੰਗਰ, ਪੂੜੀਆਂ ਛੋਲਿਆਂ ਦੇ ਲੰਗਰ ਵੀ ਹਨ। ਆ ਕੇ ਹਾਜ਼ਰੀਆਂ ਭਰੋ, ਲੰਗਰ ਪਾਣੀ ਵੀ ਛਕੋ, ਸੇਵਾ ਵੀ ਕਰੋ, ਗੁਰੂ ਦੀਆਂ ਖੁਸ਼ੀਆਂ ਪ੍ਰਾਪਤ ਕਰੋ। ਭੁੱਲ ਚੁੱਕ ਮਾਫ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।